ਹਾਂਜੀ, ਇਹ ਵਾਲੇ ਆਉਣਗੇ ਜੀ, ਪਿਓਰ ਕੋਟਨ ਦੇ ਸੂਟ ਆਉਣਗੇ ਜੀ। ਘੇਰੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਮਸ਼ੀਨ ਵਰਕ, ਪੈਚ ਵਰਕ ਹੋਇਆ ਹੋਇਆ ਤੇ ਨਾਲ ਮਸਲੀਨ ਕਾਟਨ ਦਾ ਦੁਪੱਟਾ ਆਏਗਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਆਲ ਓਵਰ ਸੂਟ ਰਹੇਗਾ ਇਹ ਵਾਲਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਬੁਟੀਕ ਸਟਾਈਲ ਸੂਟ ਬਣਿਆ ਹੋਇਆ। ਇਹ ਵਾਲੇ ਵੀ ਪਿਓਰ ਕਾਟਨ ਦੇ ਸੂਟ ਆਉਣਗੇ, ਨਾਲ ਪਲੇਨ ਬਾਟਮ, ਨਾਲ ਦੁਪੱਟਾ ਆਏਗਾ ਜੀ। ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਲੈਸਾਂ ਲਗਾ ਕੇ, ਤੇ ਸੂਟ ਨੂੰ ਵੀ ਬੁਟੀਕ ਸਟਾਈਲ ਬਣਾਇਆ ਹੋਇਆ, ਲੈਸ ਲਗਾ ਕੇ ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੀ ਸ਼ਰਟ ਹੈਗੀ, ਨਾਲ ਬਾਟਮ ਦੇ ਉੱਪਰ ਵਰਕ ਆਏਗਾ, ਨਾਲ ਦੁਪੱਟਾ ਫੁੱਲ ਪਿਓਰ ਦਾ ਆਏਗਾ, ਲੈਸ ਲੱਗੀ ਹੋਈ ਹੈ। ਕਲਰ ਆਪਸ਼ਨ ਇਹਦੇ ਵਿੱਚ ਮਿਲ ਜਾਏਗੀ ਤੁਹਾਨੂੰ ਤੇ ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਦੇ ਉੱਤੇ, ਐਡਰੈਸ ਤੇ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਇਹ ਵਾਲੇ ਮਸਲੀਨ ਕਾਟਨ ਦੇ ਸੂਟ ਆਉਣਗੇ, ਨਾਲ ਦੁਪੱਟੇ ਵੀ ਮਸਲੀਨ ਕਾਟਨ ਦੇ, ਆਲ ਓਵਰ ਸੂਟ ਰਹੇਗਾ ਜੀ ਇਹ ਵਾਲੇ। ਤੇ ਤੁਸੀਂ ਇਹਨਾਂ ਦਾ ਪ੍ਰੋਸੈਸ ਸੂਟ ਮੰਗਵਾਉਣ ਦਾ, ਮੇਰੇ WhatsApp number ਜੋ ਦਿੱਤਾ ਹੁੰਦਾ ਉਸ ਤੇ ਸਕਰੀਨਸ਼ਾਟ ਭੇਜ ਦਿਆ ਕਰੋ ਸੂਟਾਂ ਦਾ ਲੈ ਕੇ, ਜੋ ਵੀ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਐਡਰੈਸ ਦੇ ਕੇ ਸੂਟ ਮੰਗਵਾ ਸਕਦੇ ਹੋ। ਸਿੰਗਲ ਸੂਟ ਵੀ ਦੇ ਸਕਦੇ ਹੋ ਆਰਡਰ। ਇਹ ਵਾਲੇ ਪਿਓਰ ਕਾਟਨ ਦੀ ਸ਼ਰਟ, ਬਾਟਮ, ਦੁਪੱਟਾ ਪਿਓਰ ਕਾਟਨ ਦਾ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਬਹੁਤ ਜ਼ਿਆਦਾ ਲੈਸ ਪ੍ਰਾਈਸ ਇਹਨਾਂ ਦਾ।